ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਮਚ ਸਟੈਂਡ, ਜਿਸ ਦੇ ਉੱਪਰ ਮੈਂ ਸਵੇਰੇ ਦੇਖਿਆ ਛਿਪਕਲੀ ਲੱਗੀ ਹੋਈ ਸੀ, ਮੇਰਾ ਮਨ ਬੜਾ ਖਰਾਬ ਹੋਇਆ। ਦੇਖੋ, ਸਾਨੂੰ ਰਾਤੀ ਤੇ ਆਪਾਂ ਸਾਰੇ ਕਿਚਨ ਸਾਫ਼ ਕਰਕੇ ਸੌਂਦੇ, ਬਰਤਨ ਧੋ ਕੇ ਸੋਈਦਾ, ਔਰ ਸਵੇਰੇ ਉੱਠ ਕੇ ਵੀ ਇੱਕ ਵਾਰ ਸਾਨੂੰ ਕੱਪੜਾ ਲੈ ਕੇ ਪੂਰੇ ਆਪਣੇ ਕਿਚਨ 'ਚ ਇੱਕ ਵਾਰ ਇਸ ਤਰ੍ਹਾਂ ਮਾਰ ਲੈਣਾ ਚਾਹੀਦਾ, ਜਿਸ ਤਰ੍ਹਾਂ ਕੋਈ ਕੀੜੇ ਮਕੌੜੇ, ਕੋਈ ਪਤਾ ਨਹੀਂ ਹੁੰਦਾ, ਕੋਈ ਚਾਹੇ ਨਹੀਂ ਵੀ ਨਜ਼ਰ ਸਾਨੂੰ ਆਉਂਦੇ, ਲੇਕਿਨ ਦੇਖੋ ਰਾਤ ਨੂੰ ਕੀ ਕੀ ਘੁੰਮ ਰਹੇ ਸਾਨੂੰ ਨਹੀਂ ਪਤਾ। ਛਿਪਕਲੀਆਂ ਵੀ ਹੁੰਦੀਆਂ, ਚੂਹੇ ਵੀ ਹੁੰਦੇ ਆ, ਹੈ ਨਾ, ਕੁਛ ਵੀ ਹੋ ਸਕਦਾ। ਤੋ ਇਸ ਕਰਕੇ ਮੈਂ ਜਦੋਂ ਸਵੇਰੇ ਦੇਖਿਆ, ਇਹਦੇ ਚਮਚ ਸਟੈਂਡ ਦੇ ਉੱਪਰ ਛਿਪਕਲੀ ਲੱਗੀ ਸੀ ਤੇ ਮੇਰਾ ਮਨ ਬੜਾ ਖਰਾਬ ਹੋਇਆ। ਕਾਫੀ ਚਮਚ ਦੇ ਮੈਂ ਤੇ ਗਰਮ ਪਾਣੀ ਕਰਕੇ, ਫਿਰ ਗਰਮ ਪਾਣੀ ਵਿੱਚ ਸਰਫ ਪਾ ਕੇ ਸਾਰਾ ਇਹਨੂੰ ਧੋਤਾ ਚੰਗੀ ਤਰ੍ਹਾਂ ਵਿਮ ਪਾ ਕੇ। ਤੇ ਇਸ ਕਰਕੇ ਅਸੀਂ ਹੁਣ ਮੈਂ ਮੰਗਾਇਆ ਇਹਦੇ ਵਾਸਤੇ ਇੱਕ ਨਵਾਂ ਸਟੈਂਡ। ਸਾਫ਼ ਕਰ ਲੈਣਾ, ਉੱਪਰੋਂ ਵੀ ਕਰ ਲੈਣਾ। ਇਹ ਆਇਆ ਨਿਆਸਾ ਦਾ ਚਮਚ ਸਟੈਂਡ। ਇਹਨੂੰ ਅਸੀਂ ਔਨਲਾਈਨ ਮੰਗਵਾਇਆ। ਇਹ ਪੂਰਾ ਪੂਰਾ ਢੱਕਣ ਬਾਕਸ ਉੱਪਰ ਹੈਗਾ, ਇਹ ਖੁੱਲ੍ਹ ਵੀ ਜਾਂਦਾ। ਦੇਖੋ, ਖੁੱਲ੍ਹ ਕੇ ਇਹਦੇ ਤਿੰਨ ਅਲੱਗ-ਅਲੱਗ ਸਟਾਈਲ ਹੈਗੇ। ਪਹਿਲੇ ਬਾਕਸ ਬਣਿਆ ਆ ਇਹਦੇ ਉੱਪਰ, ਫਿਰ ਜਾਲੀ ਵਾਲਾ ਬਾਕਸ ਹੈਗਾ ਤੇ ਨੀਚੇ ਥੋੜ੍ਹੀ ਜਿਹੀ ਜਾਲੀ ਵੀ ਲੱਗੀ ਹੋਈ ਹੈ। ਦੇਖੋ, ਪੂਰਾ ਚਮਚ ਵਿੱਚ ਆ ਜਾਣਗੇ ਇਹਦੇ। ਉੱਪਰੋਂ ਦੀ ਫਿਰ ਇਹ ਢੱਕਣ ਦੇ ਨਾਲ ਬੰਦ ਵੀ ਹੋ ਜਾਏਗਾ। ਇਹਦੇ 'ਚ ਸਾਰੇ ਚਮਚ ਲਗਾ ਦੇਣੇ ਨੇ, ਜਿਹਦੇ ਨਾਲ ਕਿ ਸਾਨੂੰ ਕੋਈ ਨੁਕਸਾਨ ਨਾ ਹੋਏ। ਚਮਚ ਤੇ ਖਾਣੇ ਆ, ਸਬਜ਼ੀ ਖਾਣੀ ਹੈ, ਕੁਛ ਵੀ ਖਾਣਾ। ਤੇ ਦੇਖੋ, ਇਹਦੇ ਉੱਪਰ ਇਹਨੂੰ ਇਸ ਤਰ੍ਹਾਂ ਕਰਕੇ ਅਸੀਂ ਲਗਾ ਦੇਣਾ। ਇਹ ਤੁਹਾਡਾ ਸੇਫ ਹੈਗਾ। ਰਾਤ ਨੂੰ ਤੁਸੀਂ ਸਵੇਰੇ ਲਗਾ ਦਿਓ, ਸਵੇਰੇ ਫਿਰ ਉਤਾਰ ਕੇ ਰੱਖ ਦਿਓ। ਔਰ ਫਿਰ ਸਫਾਈ ਦੇ ਨਾਲ ਨਾਲ ਅਸੀਂ ਚਕਲਾ, ਆਪਣਾ ਵੇਲਣ ਔਰ ਜੋ ਹੈ ਤਵਾ, ਆਪਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਹਿਲੇ ਪਾਣੀ ਦੇ ਨਾਲ ਵਾਸ਼ ਕਰ ਲੈਣਾ ਸਵੇਰੇ ਉੱਠ ਕੇ, ਫਿਰ ਹੀ ਯੂਜ਼ ਕਰਨਾ। ਕਿਚਨ 'ਚ ਕੰਮ ਕਰਨ ਤੋਂ ਪਹਿਲੇ ਇਹ ਤਿੰਨੋਂ ਚੀਜ਼ਾਂ ਨੂੰ ਸਾਫ਼ ਕਰਕੇ ਫਿਰ ਹੀ ਆਪਾਂ ਰੋਟੀ ਬਣਾਉਣੀ ਹੈ। ਔਰ ਇਸ ਤਰ੍ਹਾਂ।